ਧੰਨਵਾਦ ਵੀਰ ਜੀ। Global Sikh Council ਦੇ ਸਾਰੇ ਮੈਂਬਰਾਂ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜੀ, ਬਹੁਤ ਚੰਗਾ ਲੱਗਾ ਮੈਡਮ ਪ੍ਰਿੰਸੀਪਲ ਪ੍ਰਭਜੋਤ ਕੌਰ ਜੀ ਦੇ ਵਿਚਾਰ ਸੁਣ ਕੇ। ਉਹਨਾਂ ਦੀ ਅੰਦਰਲੀ ਅਧਿਆਤਮਕ ਅਵਸਥਾ ਜਿਹੜੀ ਆ, ਉਹ ਬਹੁਤ ਉੱਚੀ ਆ। ਉਹਨਾਂ ਦੇ ਵਿਚਾਰਾਂ ਤੋਂ ਮੈਨੂੰ ਪਤਾ ਲੱਗਾ, ਜਿਵੇਂ ਉਹਨਾਂ ਨੇ ਐਕਸਪਲੇਨ ਕੀਤਾ ਗੁਰਬਾਣੀ ਨੂੰ, ਗੁਰਬਾਣੀ ਦੇ ਪਰਿਪੇਖ ਦੇ ਵਿੱਚ ਹੀ ਉਹਨਾਂ ਨੇ ਵਿਚਾਰਿਆ। ਗੁਰਬਾਣੀ ਦੇ ਵਿੱਚ ਸਾਡੇ ਸਾਰੀ ਗੁਰਬਾਣੀ 'ਚ ਗੁਰੂ ਸਾਹਿਬ ਨੇ ਸਵਾਲ ਵੀ ਕੀਤੇ, ਸਵਾਲਾਂ ਦੇ ਜਵਾਬ, ਜਿਵੇਂ ਜਪਜੀ ਸਾਹਿਬ 'ਚ ਕਿੰਨੇ ਸਵਾਲ ਆ, ਕਿਵ ਸਚਿਆਰਾ ਹੋਈਏ ਕਿਵ ਕੂੜੇ ਤੁਟੇ ਪਾਲ। ਦੇਖੋ, ਇੱਕੋ ਤੁਕ ਦੇ ਵਿੱਚ ਦੋ ਸਵਾਲ ਆ, ਅਗਲੀ ਲਾਈਨ ਦੇ ਵਿੱਚ ਨਾਲ ਹੀ ਜਵਾਬ ਦੇ ਦਿੱਤਾ। ਇਸੇ ਤਰ੍ਹਾਂ ਸਾਰੀ ਗੁਰਬਾਣੀ ਦੇ ਵਿੱਚ ਜੇ ਅਸੀਂ ਖੋਜੀਏ ਤਾਂ ਸਵਾਲਾਂ ਦੇ ਨਾਲ ਨਾਲ ਸਾਨੂੰ ਗੁਰਬਾਣੀ ਦੇ ਵਿੱਚੋਂ ਹੀ ਜਵਾਬ ਲੱਭ ਜਾਂਦੇ ਆ। ਬਾਕੀ ਜਿਹੜਾ ਭੈਣ ਜੀ ਦਾ ਟੌਪਿਕ ਸੀਗਾ, ਪ੍ਰਚਾਰਕਾਂ ਵਲੋਂ ਗੁਰਬਾਣੀ ਦੀ ਵਿਆਖਿਆ ਵੱਖ-ਵੱਖ ਕਿਉਂ, ਉਹ ਮੈਨੂੰ ਲੱਗਦਾ ਇਸ ਕਰਕੇ ਵੱਖ-ਵੱਖ ਆ ਕਿਉਂਕਿ ਪ੍ਰਚਾਰਕਾਂ ਦੀ ਇੱਕ ਤਾਂ ਅਵਸਥਾ ਵੱਖ-ਵੱਖ ਆ। ਉਹਨਾਂ ਦੀ ਅਧਿਆਤਮਕ ਅਵਸਥਾ ਜਿਹੜੀ ਆ, ਕਿਸੇ ਦੀ ਬਹੁਤ ਉੱਚੀ ਆ, ਕਿਸੇ ਦੀ ਬਹੁਤ ਘੱਟ ਆ। ਮਸਕੀਨ ਸਾਹਿਬ ਜੀ ਵਰਗੇ ਪ੍ਰਚਾਰਕ ਤਾਂ ਸਾਨੂੰ ਹੁਣ ਕਿੱਥੇ ਲੱਭਣੇ ਆ। ਤੇ ਬਾਕੀ ਮੈਨੂੰ ਲੱਗਦਾ ਕਿ ਉਹ ਬਹੁਤੇ ਕਮੇਟੀਆਂ ਦੇ ਪ੍ਰਭਾਵ ਹੇਠ ਆ, ਜਿਹੜੇ ਕਮੇਟੀਆਂ ਵਾਲੇ ਉਹਨਾਂ ਨੂੰ ਬੁਲਾਉਂਦੇ ਆ, ਗੁਰਦੁਆਰਾ ਸਾਹਿਬ ਦੀਆਂ ਪ੍ਰਬੰਧਕੀ ਕਮੇਟੀਆਂ, ਉਹ ਆਪਣੇ ਹਿਸਾਬ ਦੇ ਨਾਲ ਵਿਆਖਿਆ ਕਰਨ ਨੂੰ ਕਹਿੰਦੇ ਆ। ਉਹਨਾਂ ਦੇ ਸਿਰ ਤੇ ਕਮੇਟੀਆਂ ਦਾ ਜਿਹੜਾ ਕੁੰਡਾ ਵੀ ਹੁੰਦਾ। ਕਈ ਆਨਲਾਈਨ ਸਮਾਗਮਾਂ ਵਿੱਚ ਅਸੀਂ ਦੇਖਿਆ ਕਿ ਜਦੋਂ ਸਾਡੇ ਕਥਾਵਾਚਕ ਗੁਰਬਾਣੀ ਦੀ ਲਗਾਤਾਰ ਲੜੀਵਾਰ ਕਥਾ ਵੀ ਚੱਲ ਰਹੀ ਆ ਸਾਡੇ ਇੱਕ ਸਮਾਗਮ ਦੇ ਵਿੱਚ, ਤੇ ਉਹ ਕਹਿੰਦੇ ਕਿ ਜਿਸ ਤਰ੍ਹਾਂ ਮੈਂ ਇੱਥੇ ਆਨਲਾਈਨ ਪ੍ਰੋਗਰਾਮ ਦੇ ਵਿੱਚ ਤੁਹਾਡੇ ਨਾਲ ਖੁੱਲ੍ਹ ਕੇ ਗੁਰਬਾਣੀ ਦੇ ਵਿਚਾਰ ਕਰਦਾ, ਇਸ ਤਰ੍ਹਾਂ ਮੈਂ ਗੁਰੂ ਘਰ 'ਚ ਨਹੀਂ ਕਰ ਸਕਦਾ ਨਾ। ਉਹਨਾਂ ਦੇ ਸਿਰ ਤੇ ਜਿਹੜਾ ਉਹ ਡਰ ਹੁੰਦਾ, ਜਿਨ੍ਹਾਂ ਨੇ ਉਹਨਾਂ ਨੂੰ ਬੁਲਾਇਆ ਹੁੰਦਾ, ਜਿਨ੍ਹਾਂ ਨੇ ਉਹਨਾਂ ਨੂੰ ਸਪਾਂਸਰ ਕੀਤਾ ਹੁੰਦਾ, ਜਾਂ ਜੇ ਉਹ ਉਹਨਾਂ ਨੂੰ ਤਨਖਾਹਾਂ ਦਿੰਦੇ ਆ, ਜੋ ਵੀ ਆ, ਤੇ ਉਹਦੇ ਵੀ ਉਹ ਡਰ ਦੇ ਵਿੱਚ ਉਹ ਗੁਰਬਾਣੀ ਦੇ ਅਸਲੀ ਅਰਥ ਜਿਹੜੇ ਉਹ ਨਹੀਂ ਕਰਦੇ। ਪਰ ਗੁਰੂ ਸਾਹਿਬ ਨੇ ਸਾਨੂੰ ਸਿੱਖ ਬਣਾਇਆ, ਮੈਨੂੰ ਲੱਗਦਾ ਕਿ ਸਾਨੂੰ ਸਾਰੀ ਉਮਰ ਹੀ ਸਿੱਖਦੇ ਰਹਿਣਾ ਚਾਹੀਦਾ। ਤੇ ਜਿਵੇਂ ਹੁਣ ਮੇਰੇ ਵਰਗੀ ਲੇਖਕ ਆ, ਸ਼ਾਇਰਾ ਆ, ਤੇ ਅਜੇ ਤੱਕ ਮੈਂ 70 ਸਾਲ ਦੀ ਉਮਰ ਤੋਂ ਉੱਪਰ ਹੋ ਕੇ ਵੀ ਅਜੇ ਮੈਂ ਇੱਕ ਗਰੁੱਪ ਦੇ ਵਿੱਚ ਛੰਦਾਂ ਦੀ ਸਿੱਖਿਆ ਲੈ ਰਹੀ ਹਾਂ, ਇੱਕ ਗਰੁੱਪ ਦੇ ਵਿੱਚ ਗਜ਼ਲ ਦੀ ਹੋਰ ਡੂੰਘਾਈ ਜਾਣ ਰਹੀ ਹਾਂ। ਤੇ ਸਾਨੂੰ ਸਾਰੀ ਉਮਰ ਸਿੱਖਦੇ ਰਹਿਣਾ ਚਾਹੀਦਾ। ਇਸੇ ਤਰ੍ਹਾਂ ਸਾਡੀ ਕੈਲਗਰੀ 'ਚ ਈ ਦੀਵਾਨ ਸੁਸਾਇਟੀ ਆ, ਜਿਹਦੀ ਮੈਂ ਮੈਂਬਰ ਹਾਂ, ਸਰਦਾਰ ਕਾਬਲ ਸਿੰਘ ਜੀ ਵੀ ਉਸੇ 'ਚ ਹੁੰਦੇ ਆ, ਡਾਕਟਰ ਸੁਰਜੀਤ ਸਿੰਘ ਭੱਟੀ ਵੀ। ਤੇ ਅਸੀਂ ਉਹਦੇ ਵਿੱਚ ਹਰ ਹਫ਼ਤੇ ਇਸੇ ਤਰ੍ਹਾਂ ਵਿਦਵਾਨਾਂ ਦੀ ਟਾਕ ਕਰਾਈ ਦੀ। ਤੇ ਮੈਨੂੰ ਭੈਣ ਜੀ ਦੇ ਵਿਚਾਰਾਂ ਤੋਂ ਮੈਂ ਬਹੁਤ ਇੰਪ੍ਰੈਸ ਹੋਈ ਹਾਂ। ਤੇ ਇਸ ਤਰ੍ਹਾਂ ਦੇ ਵਿਦਵਾਨਾਂ ਦੀ ਸਾਨੂੰ ਲੋੜ ਆ ਕਿ ਜਿਨ੍ਹਾਂ ਕੋਲ ਅਨੁਭਵੀ ਗਿਆਨ ਹੋਵੇ, ਸਿਰਫ ਉਹਨਾਂ ਕੋਲ ਜਿਹੜਾ ਵਿਦਵਤਾ ਵਾਲਾ ਦਿਮਾਗੀ ਗਿਆਨ ਨਾ ਹੋਵੇ, ਅਨੁਭਵੀ ਗਿਆਨ ਹੋਵੇ। ਸੋ ਅਸੀਂ ਇਹਨਾਂ ਨੂੰ ਆਪਣੀ ਸਭਾ ਦੇ ਵਿੱਚ ਵੀ ਇਨਵਾਈਟ ਕਰਨਾ ਚਾਹਾਂਗੇ। ਅਸੀਂ ਹਰ ਹਫ਼ਤੇ ਕਰਾਉਂਦੇ ਆ ਇੱਕ ਵਿਦਵਾਨ ਦਾ ਗੁਰਬਾਣੀ ਆਧਾਰਿਤ ਕੋਈ ਨਾ ਕੋਈ ਟੌਪਿਕ ਲੈ ਕੇ।
ਤੇ ਬਾਕੀ ਭੈਣ ਜੀ, ਜਿਵੇਂ ਗੁਰੂ ਸਾਹਿਬ ਨੇ ਸਾਨੂੰ ਕਿਹਾ ਸੀਗਾ ਕਿ ਜਬ ਲਗ ਦੁਨੀਆ ਰਹੀਏ ਨਾਨਕ ਕਿਛ ਸੁਣੀਏ ਕਿਛ ਕਹੀਏ। ਮੈਨੂੰ ਲੱਗਦਾ ਕਿ ਅਸੀਂ ਕਿਛ ਕਹੀਏ ਤੇ ਹੀ ਅਮਲ ਕਰਦੇ ਹਾਂ, ਕਿਛ ਸੁਣੀਏ ਤੇ ਨਹੀਂ। ਸੁਣੀਏ ਦੀਆਂ ਪਹਿਲਾਂ ਗੁਰੂ ਸਾਹਿਬ ਨੇ ਜਪਜੀ ਸਾਹਿਬ ਚ ਪੌੜੀਆਂ ਦਿੱਤੀਆਂ ਤੇ ਉਸ ਤੋਂ ਬਾਅਦ ਜਿਹੜੀਆਂ ਮੰਨਣ ਵਾਲੀਆਂ ਪੌੜੀਆਂ। ਅਸੀਂ ਦੂਜਿਆਂ ਨੂੰ ਸੁਣਨ ਲਈ ਤਿਆਰ ਨਹੀਂ। ਸਾਡੇ ਵਿਦਵਾਨ ਜਿਹੜੇ ਆ, ਉਹ ਕਹਿੰਦੇ ਅਸੀਂ ਜੋ ਕਹਿ ਤਾ ਉਹ ਠੀਕ ਆ। ਤੇ ਇੱਕ ਦੋ ਸਭਾਵਾਂ ਵਿੱਚ ਹੋਰਨਾਂ 'ਚ ਵੀ ਜਾਣ ਦਾ ਮੌਕਾ ਮਿਲਿਆ ਕਿ ਜਿੱਥੇ ਵਿਦਵਾਨ ਜਿਹੜੇ ਆ ਉਹ ਆਪਸ ਦੇ ਵਿੱਚ ਤਲਖੀ 'ਚ ਆ ਜਾਂਦੇ ਆ। ਵਿਦਵਾਨ ਜਿਹੜੇ ਆ ਕਿ ਇੱਕ ਕਹਿੰਦਾ ਕਿ ਪ੍ਰਿੰਸੀਪਲ ਸਤਬੀਰ ਸਿੰਘ ਨੂੰ ਮੈਂ ਪੜ੍ਹਿਆ, ਉਹਨੇ ਆਹ ਲਿਖਿਆ, ਦੂਜਾ ਕਹਿੰਦਾ ਮੈਂ ਉਹਨਾਂ ਨੂੰ ਗੰਡਾ ਸਿੰਘ ਜੀ ਨੂੰ ਪੜ੍ਹਿਆ, ਤੁਸੀਂ ਉਹਨਾਂ ਨੂੰ ਨਹੀਂ ਪੜ੍ਹਿਆ, ਉਹਨਾਂ ਨੇ ਠੀਕ ਲਿਖਿਆ। ਸੋ ਇਤਿਹਾਸ ਦੇ ਮਾਮਲੇ ਵਿੱਚ ਵੀ ਅਸੀਂ ਜਿਹੜੇ ਆਪਣੀ ਆਪਣੀ ਵਿਦਵਾਨ ਜਿਹੜੇ ਆਪਣੀ ਵਿਦਵਤਾ ਦਾ ਪ੍ਰਭਾਵ ਪਾਉਣਾ ਚਾਹੁੰਦੇ ਆ। ਹਰ ਇੱਕ ਦੇ ਆਪਣੇ ਵਿਚਾਰ ਆ, ਵੈਸੇ ਤਾਂ ਚਲੋ ਉਹਨਾਂ ਦੀ ਹਰ ਇੱਕ ਦੇ ਵਿਚਾਰਾਂ ਦਾ ਸਵਾਗਤ ਆ, ਤੇ ਪਰ ਅਸੀਂ ਆਪਣੇ ਅੰਦਰੋਂ ਜੇ ਗੁਰਬਾਣੀ ਨੂੰ ਵਿਚਾਰ ਕੇ, ਜਿਵੇਂ ਭੈਣ ਜੀ ਨੇ ਕਿਹਾ, ਆਪਣੇ ਅੰਦਰੋਂ ਅਰਥ ਲੱਭਣੇ ਸ਼ੁਰੂ ਕਰੀਏ ਆਪਾਂ, ਤੇ ਫਿਰ ਮੈਨੂੰ ਲੱਗਦਾ ਗੁਰਬਾਣੀ ਦੇ ਸਾਨੂੰ ਗੁਰੂ ਸਾਹਿਬ ਜਿਹੜੇ ਅੰਦਰੋਂ ਅਰਥ ਸਮਝਾਉਣਗੇ ਤੇ ਉਹ ਸਾਡੇ ਲਈ ਜਿਹੜੇ ਅਸਲੀ ਅਰਥ ਹੋਣਗੇ। ਤੇ ਜਿਵੇਂ ਪ੍ਰੋਫੈਸਰ ਸਾਹਿਬ ਸਿੰਘ ਦੀ ਗੱਲ ਆਈ ਆ, ਮੈਂ ਵੀ ਉਹਨਾਂ ਨੂੰ ਫੋਲੋ ਕਰਦੀ ਹਾਂ, ਉਹਨਾਂ ਨੇ ਬਹੁਤ ਸੋਹਣੇ ਅਰਥ ਦੱਸੇ ਆ। ਜਿਵੇਂ ਇੱਕ ਬੱਚੀ ਨੇ ਕਿਹਾ ਸੀ ਕਿ ਸਾਨੂੰ ਸ਼ੁੱਧ ਉਚਾਰਨ ਬਾਰੇ ਨਹੀਂ ਪਤਾ ਲੱਗਦਾ, ਤੇ ਮੈਨੂੰ ਲੱਗਦਾ ਉਹਨਾਂ ਨੂੰ, ਬੱਚੀ ਜੀ ਨੂੰ, ਉਸ ਬੱਚੀ ਨੂੰ ਇਸ ਤਰ੍ਹਾਂ ਦੇ ਜਿਹੜੇ ਯੂਥ ਸਾਡੇ ਬੱਚੇ ਆ ਤੇ ਉਹਨਾਂ ਨੂੰ ਜਿਹੜੇ ਚੰਗੇ ਸੰਥਿਆ ਦੇਣ ਵਾਲੇ ਆ, ਉਹਨਾਂ ਕੋਲੋਂ ਸੰਥਿਆ ਲੈ ਲੈਣੀ ਚਾਹੀਦੀ ਤਾਂ ਕਿ ਸ਼ੁੱਧ ਉਚਾਰਨ ਬਾਰੇ ਪਤਾ ਲੱਗ ਸਕੇ। ਜਿਵੇਂ ਗੁਰਬਾਣੀ ਵਿਆਕਰਨ ਦੇ ਅਨੁਸਾਰ ਕਿਤੇ ਸਿਹਾਰੀ ਨਾਨਕ ਨੂੰ ਲੱਗੀ, ਉਹਦਾ ਹੋਰ ਮਤਲਬ ਆ, ਕਿਤੇ ਔਂਕੜ ਲੱਗਾ, ਕਿਤੇ ਕੱਲਾ ਨਾਨਕ ਆ। ਇਸੇ ਤਰ੍ਹਾਂ ਕੋਟੀ, ਕੋਟ ਕੋਟ ਪ੍ਰੋਫੈਸਰ ਸਾਹਿਬ ਸਿੰਘ ਨੇ ਸਮਝਾਇਆ ਹੋਇਆ। ਜਾਂ ਤਾਂ ਬੱਚੇ ਸਟੀਕ ਪੜ੍ਹਨ ਜਾਂ ਫਿਰ ਸੰਥਿਆ ਲੈ ਲੈਣ, ਤਾਂ ਮੈਨੂੰ ਲੱਗਦਾ ਉਹਨਾਂ ਨੂੰ ਸ਼ੁੱਧ ਉਚਾਰਨ ਤੇ ਨਾਲ ਨਾਲ ਉਹਨਾਂ ਨੂੰ ਕਿ ਔਂਕੜ ਲੱਗਾ ਤਾਂ ਉਹਨੂੰ ਕਿਵੇਂ ਉਚਾਰਨ ਕਰਨਾ, ਸਿਹਾਰੀ ਲੱਗੀ ਕਿਵੇਂ, ਤੇ ਉਹਦਾ ਮਤਲਬ ਵੀ ਕਿਵੇਂ ਬਦਲ ਜਾਂਦਾ। ਸੋ ਮੈਨੂੰ ਲੱਗਦਾ ਕਿ ਕਈ ਥਾਵਾਂ ਤੇ ਜੇ ਭੈਣ ਜੀ ਦਾ ਜਿਹੜਾ ਟੌਪਿਕ ਸੀ ਮੈਂ ਉਹ ਤੇ ਹੀ ਰਹਾਂ ਕਿ ਕਿਤੇ ਸ਼ਰਧਾ ਭਾਰੂ ਹੁੰਦੀ ਆ ਤੇ ਕਿਤੇ ਗਿਆਨ ਭਾਰੂ ਹੁੰਦਾ। ਜਿਹੜਾ ਕੱਲਾ ਗਿਆਨ ਆ ਤੇ ਸ਼ਰਧਾ ਤੋਂ ਬਿਨਾਂ ਆ, ਉਹ ਗਿਆਨ ਵੀ ਮੈਨੂੰ ਲੱਗਦਾ ਕਿ ਸੱਖਣਾ ਜਿਹਾ ਆ। ਤੇ ਜੇ ਉਹਦੇ ਵਿੱਚ ਸ਼ਰਧਾ ਨਹੀਂ ਗਿਆਨ ਦੇ ਵਿੱਚ, ਤੇ ਜੇ ਸ਼ਰਧਾ ਭਾਰੂ ਹੋ ਜਾਂਦੀ ਤਾਂ ਕਈ ਵਾਰੀ ਸਾਡੀ ਅੰਨ੍ਹੀ ਸ਼ਰਧਾ ਵੀ ਹੋ ਜਾਂਦੀ ਆ। ਅਸੀਂ ਕਈ ਤਰ੍ਹਾਂ ਦੀਆਂ ਜਿਹੜੀਆਂ ਸਾਖੀਆਂ ਮਨ ਘੜਤ ਆ, ਉਹਨਾਂ ਤੇ ਵੀ ਵਿਸ਼ਵਾਸ ਕਰਨ ਲੱਗ ਜਾਂਦੇ। ਇਹਨਾਂ ਦੇ ਵਿਚਕਾਰਲਾ ਰਸਤਾ ਮੈਨੂੰ ਲੱਗਦਾ ਕਿ ਪ੍ਰੇਮ ਦਾ ਰਸਤਾ ਆ। ਜੇ ਅਸੀਂ ਪ੍ਰੇਮ ਦੇ ਨਾਲ ਗੁਰੂ ਸਾਹਿਬ ਦੇ ਨਾਲ ਆਪਣੇ ਅੰਤਰ ਧਿਆਨ ਹੋ ਕੇ ਪ੍ਰੇਮ ਦੇ ਨਾਲ ਬਾਣੀ ਪੜ੍ਹਾਂਗੇ ਤਾਂ ਸਾਨੂੰ ਬਾਣੀ ਵਿੱਚੋਂ ਸਵਾਲਾਂ ਦੇ ਜਵਾਬ ਆਪਣੇ ਆਪ ਮਿਲਣਗੇ। ਸੋ ਭੁੱਲਾਂ ਚੁੱਕਾਂ ਦੀ ਖਿਮਾ ਜੀ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।